ਘੈਂਟ ਦਾਣੇ ਗਿਣਦਾ ਟਰੈਕਟਰ, ਸ਼ੌਕੀਨੀ ਵੀ ਪੂਰੀ ਆ ਬਾਈ। ਚੰਗਾ ਬਾਈ, ਸਤਿ ਸ਼੍ਰੀ ਅਕਾਲ। ਡਿਮਾਂਡ ਹੈਗੀ ਹੈ ਜੀ ਇਹਦੀ 1,90,000 ਰੁਪਏ, ਬਾਕੀ ਦਾ ਆਪਾਂ ਮੌਕੇ ਤੇ ਦੇਵਾਂਗੇ ਜਾਇਜ਼ ਕਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਜਿਹੜਾ ਆਪਾਂ ਨੇ ਮਹੀਨਾ ਕੁ ਹੋ ਗਿਆ ਜਿਹੜਾ ਆਪਾਂ ਨੇ ਇੱਕ ਟਰੈਕਟਰ ਪਾਇਆ ਸੀਗਾ escort335, ਤੇ ਉਹਦੇ ਹੁਣ ਤੱਕ ਫੋਨ ਆਈ ਜਾਂਦੇ ਬਾਈ ਡੇਲੀ, ਬਾਈ ਟਰੈਕਟਰ ਲੈਣਾ ਉਹ, ਤੇ ਉਹ ਦੱਸਿਆ ਸੀ ਆਪਾਂ ਨੇ ਵੀ ਟਰੈਕਟਰ ਦਾ ਸੌਦਾ ਹੋਇਆ ਹੋਇਆ ਜੀ। ਤੇ ਬਾਕੀ ਬਾਈ ਨੇ ਕਾਫੀ ਦੂਰੋਂ ਆਏ ਹੋਏ ਟਰੈਕਟਰ ਲੈਣ, ਤੇ ਤੁਹਾਡੀ ਬਾਈ ਨਾਲ ਕਰਾਉਣੇ ਗੱਲਬਾਤ, ਬਣੇ ਰਹੋ ਬਲੌਗ 'ਚ। ਤੇ ਲੋ ਜੀ ਬਾਈ, ਆਹ ਟਰੈਕਟਰ ਹੈ ਜੀ ਆਪਣੇ ਕੋਲ। ਟਰੈਕਟਰ ਤਾਂ ਤੁਸੀਂ ਦੇਖਿਆ ਹੋਈ ਪਹਿਲਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਠਾਕ ਜੀ।
ਤੇ ਬਾਈ ਕਿੱਥੋਂ ਆਏ ਪਹਿਲਾਂ ਐਂ ਦੱਸੋ ਜੀ।
ਅਸੀਂ ਜੀ ਜ਼ਿਲ੍ਹਾ ਜਲੰਧਰ ਤੋਂ ਆਏ ਹਾਂ।
ਜ਼ਿਲ੍ਹਾ ਜਲੰਧਰ, ਭੋਗਪੁਰ ਤੋਂ।
ਹਾਂਜੀ। ਹਾਂਜੀ, ਭੋਗਪੁਰ ਤੋਂ।
ਠੀਕ ਹੈ ਜੀ। ਵੈਸੇ ਤਾਂ ਬਾਈ ਉੱਦਾਂ ਬਾਈ ਬਾਹਰੋਂ ਇਟਲੀ ਤੋਂ ਹੈ ਨਾ ਜੀ?
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਬਾਹਰ?
14 ਕੁ ਸਾਲ ਹੋ ਗਏ।
14 ਸਾਲ ਹੋ ਗਏ, ਠੀਕ ਹੈ ਜੀ। ਤੇ ਬਾਈ ਨੇ ਟਰੈਕਟਰ ਵੀਡੀਓ ਤੇ ਦੇਖਿਆ ਸੀਗਾ ਜੀ।
ਹਾਂਜੀ।
ਤੇ ਬਾਈ ਨੇ ਫੋਨ ਤੇ ਹੀ ਕਹਿਤਾ, ਬਾਈ ਕਹਿੰਦਾ, ਮੈਂ ਕਿਹਾ ਬਾਈ ਆ ਕੇ ਦੇਖ ਲਈ, ਬਾਈ ਕਹਿੰਦਾ ਨਹੀਂ ਵੀ ਕੋਈ ਚੱਕਰ ਨਹੀਂ, ਜਿੱਦਾਂ ਦਾ ਦਿਖਾਤਾ ਵੀ ਠੀਕ ਹੈ ਜੀ। ਇਦਾਂ ਹੀ ਹੈ ਬਾਈ ਗੱਲ?
ਹਾਂਜੀ ਹਾਂਜੀ, ਇੱਦਾਂ ਇੱਦਾਂ ਜੀ।
ਬਾਈ ਨਾਲ ਦਾ ਇੱਕ ਹੋਰ ਆ ਬ੍ਰਦਰ, ਬਾਈ ਦਾ ਕੀ ਨਾਮ ਹੈ ਜੀ?
ਦੀਦਾਰ ਸਿੰਘ।
ਨਹੀਂ, ਆਪਣਾ ਜਿਹੜੇ ਬਾਹਰ ਨੇ ਜੀ ਬਾਈ।
ਉਹ ਤਾਂ ਹੈਗਾ ਆ ਬੱਬੂ। ਬੱਬੂ।
ਬੱਬੂ।
ਬੱਬੂ ਜੀ।
ਬੱਬੂ ਬਾਈ ਨੇ ਬਾਈ ਦਿੱਤਾ ਸੀ ਨੰਬਰ ਬਾਈ ਨੂੰ ਮੇਰਾ। ਤੇ ਬਾਈ ਬੱਬੂ ਬਾਈ ਨੂੰ ਟਰੈਕਟਰ ਦਿੱਤਾ ਸੀ ਆਪਾਂ ਨੇ ਫੋਰਡ, ਤੇ ਬੱਬੂ ਬਾਈ ਨੇ ਫਿਰ ਬਾਈ ਨਾਲ ਆਪਣਾ ਕੰਟੈਕਟ ਕਰਾਇਆ ਤੇ ਬਾਈ ਨੇ ਫਿਰ ਲੱਤਾ ਸਕਾਟ। ਬਾਈ ਨਾਲ ਕੋਲ ਪਹਿਲਾਂ ਵੀ ਬਾਈ ਸਕਾਟ ਇਹਦਾ?
ਹਾਂਜੀ, ਪਹਿਲਾਂ ਵੀ ਸਕਾਟ ਹੀ।
ਬਾਈ ਨਾਲ ਕੋਲ ਇੱਕ 7 ਮਾਡਲ ਸਕਾਟ ਤਾ।
ਹਾਂਜੀ।
ਉਹ ਬਾਈ ਨੇ ਆਪਣੇ ਬ੍ਰਦਰ ਨੂੰ ਦੇਤਾ ਹਨਾ ਜੀ?
ਹਾਂਜੀ।
ਠੀਕ ਹੈ। ਤੇ ਉੱਦਾਂ ਬਾਈ ਖੇਤੀਬਾੜੀ ਕਰਦੇ ਕਿ ਸ਼ੌਂਕ ਨੂੰ ਲਿਆ?
ਨਹੀਂ, ਸ਼ੌਂਕ ਨੂੰ ਜੀ।
ਅੱਛਾ, ਆ ਸ਼ੌਂਕ ਹੀ ਆ।
ਹਾਂਜੀ, ਸ਼ੌਂਕ।
ਤੁਸੀਂ ਰੱਖਿਆ ਪਹਿਲਾਂ ਟਰੈਕਟਰ ਦੇ ਨਾਲ ਦਾ?
ਹਾਂਜੀ ਹਾਂਜੀ, ਪਹਿਲਾਂ ਰੱਖਿਆ।
ਕਿਆ ਖਾਸ ਆ ਬਾਈ ਇਹ 'ਚ ਟਰੈਕਟਰ 'ਚ, ਮਾੜਾ ਦੱਸ ਦਿਓ। ਉਹਨਾਂ ਤਾਂ ਪਤਾ ਨਹੀਂ, ਇਹ ਤਾਂ ਚਲਾਇਆ ਨਹੀਂ।
ਦੌੜ ਦੜਾਈ ਆ ਬੜਾ, ਇਹ 60 ਦੇ ਬਰਾਬਰ ਜਾਂਦਾ।
ਅੱਛਾ।
ਹਾਂਜੀ ਹਾਂਜੀ।
ਠੀਕ ਆ।
ਬਾਕੀ ਨਿੱਕੇ ਜ਼ਿਮੀਂਦਾਰ ਪਰ ਖਰਚਾ ਕੋਈ ਨਹੀਂ ਇਹਦਾ।
ਠੀਕ ਆ।
ਹਾਂਜੀ।
ਨਾਲੇ ਐਂ ਦੱਸੋ ਬਾਈ, ਜਿੱਦਾਂ ਤੁਸੀਂ ਟਰੈਕਟਰ ਦੇਖਿਆ ਸੀ ਤੇ ਮੈਂ ਤੁਹਾਨੂੰ ਫੋਟੋਆਂ ਵੀਡੀਓ ਪਾਈ ਦੀ, ਟਰੈਕਟਰ ਉਦਾਂ ਹੀ ਆ?
ਹਾਂਜੀ ਹਾਂਜੀ, ਬਿਲਕੁਲ ਸੇਮ ਜੀ, ਕੋਈ ਨਾ ਜੀ ਨਾ।
ਉਹੀ ਚੀਜ਼ ਆ ਜੀ? ਠੀਕ ਆ ਜੀ।
ਹਾਂਜੀ।
ਤੇ ਠੀਕ ਆ ਬਾਈ, ਇੱਧਰ ਬਾਪੂ ਨੂੰ ਮਿਲ ਲਓ। ਹੋਰ ਬਾਪੂ ਕਿਆ ਹਾਲ ਹੈ?
ਵਧੀਆ ਭਾਈ।
ਠੀਕ ਹੈ ਜੀ।
ਹਾਂਜੀ ਹਾਂ।
ਬਾਪੂ ਆਇਆ ਮੈਨੂੰ ਲੱਗਦਾ ਕਿਧਰੇ ਤੇ ਕੰਮ ਕਾਰ ਕਰਕੇ।
ਮੈਂ ਮਸ਼ੀਨ ਖੋਲੀ ਟੋਕੇ ਵਾਲੀ ਅੱਜ।
ਅੱਛਾ, ਠੀਕ ਹੈ ਜੀ।
ਰਿਪੇਅਰ ਕਰਦੀ ਹੈ, ਪਹਿਲਾਂ ਖੋਲ ਕੇ ਰੋਪੜ ਲੈ ਗਿਆ, ਸਮਾਂ ਮੂੰਹ ਮਾ ਲਿਆ, ਗੰਡਾਸੇ ਲੈਣ ਚੜਾ ਕੇ।
ਠੀਕ ਹੈ, ਠੀਕ ਹੈ ਜੀ।
ਮੈਂ ਯਾਰ ਕਰਦੇ ਤੇਰੇ ਕੋਲ ਟਾਈਮ ਹੁੰਦਾ ਨਹੀਂ।
ਨਾ ਨਾ, ਠੀਕ ਹੈ ਜੀ। ਮੈਂ ਤਾਂ ਫਿਰ ਸਾਜਰੇ ਆਣਾ, ਰਾਤ ਨੂੰ ਆਉਣਾ, ਇੱਕੋ ਕੰਮ ਹੋਣਾ ਡੈਡੀ ਫਿਰ ਭਾਈ।
ਆਹੋ।
ਜਾਂ ਫਿਰ ਘਰੇ ਕਰਾ ਲੈ ਜਾਂ ਬਾਹਰ ਕਰਾ ਲੈ।
ਮੈਂ ਬਾਤ ਸੁਣ, ਮੈਂ ਪਹਿਲਾਂ ਸੋਚਿਆ ਟਰੈਕਟਰ ਦੇਖਣ ਵਾਲੇ ਆਏ ਆ।
ਹਾਂ ਹਾਂ ਹਾਂ।
ਚੱਲ ਦੇਖ ਕੇ ਲੰਘ ਜਾਣਾ।
ਹਾਂ ਹਾਂ ਹਾਂ।
ਫਿਰ ਮੈਂ ਚਾਹ ਨੂੰ ਕਿਹਾ, ਮੈਂ ਕਹਿੰਦੇ ਉਹ ਬੰਦੇ ਆਏ ਵੀ ਲੈਣ।
ਠੀਕ ਹੈ ਜੀ।
ਮੈਂ ਕਹਿੰਦਾ ਉਹਨਾਂ ਨੂੰ ਮਿਲਣਾ ਜ਼ਰੂਰ ਹੈ, ਇੰਨੀ ਦੂਰ ਤੇ ਚੱਲ।
ਬਾਈ ਨੇ ਵੈਸੇ ਥੋੜਾ ਜਿਹਾ ਲੇਟ ਹੋ ਗਏ, 2-2:30 ਇੱਥੇ ਵੱਜ ਗਏ। ਚਲੋ ਟਾਈਮ ਹੈਗਾ, ਕੋਈ ਗੱਲ ਨਹੀਂ। ਤੇ ਬੱਸ ਤੇ ਆਏ ਬਾਈ ਨੇ। ਨਾ ਓਕੇ ਆ ਬਾਈ, ਲਾਈਟਾਂ ਲੂਟਾਂ ਸਾਰਾ ਕੁਝ ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਨੇ ਦਿੱਤਾ ਆਪਾਂ ਨੂੰ ਟਰੈਕਟਰ, ਉਹ ਵੀ ਬਾਈ ਆਪਣਾ ਬਹੁਤ ਖਾਸ ਹੈ, ਬਾਈ ਨੇ ਗਾਰੰਟੀ ਦਿੱਤੀ ਹੋਈ ਟਰੈਕਟਰ ਦੀ। ਠੀਕ ਹੈ ਜੀ।
ਕੇ ਆਉਣਾ। ਹਾਂ। ਤੇ ਫਿਰ ਜਦੋਂ ਗੱਲ ਠੰਡੀ ਪੈ ਗਈ, ਫਿਰ ਲੈ ਆਉਣਾ।
ਬਾਕੀ ਰੈਡੀ ਫਿਰ ਤੋਰੀਏ ਬਾਈ ਇਹਨਾਂ ਨੂੰ?
ਹਾਂ ਜੀ ਹਾਂ, ਤੋਰੋ ਜੀ।
ਲੇਟ ਹੋ ਜਾਣਾ ਬਾਈ, ਕੰਮ ਦੂਰ ਜਾਣਾ ਬਾਈ ਇਹਨਾਂ ਨੇ। ਬਾਈ 120 30 ਕਿਲੋ 100 ਕਿਲੋਮੀਟਰ ਤਾਂ ਜਲੰਧਰ ਹੀ ਆ।
ਹਾਂਜੀ।
ਗਾਂਹ 25-30 ਕਿਲੋਮੀਟਰ ਭੋਗਪੁਰ ਪੈ ਜਾਂਦਾ ਵਾ।
ਹਾਂਜੀ, 125 ਜੀ।
ਹਨਾ ਜੀ?
ਹਾਂਜੀ।
ਠੀਕ ਆ। ਵੈਸੇ ਉਦਾਂ ਤੋਰਾ ਬਥੇਰਾ, ਪਰ ਫਿਰ ਵੀ ਬਾਈ ਟਰੈਕਟਰ ਤਾਂ ਟਰੈਕਟਰ ਹੀ ਹੁੰਦਾ। ਹਨਾ ਜੀ? ਠੀਕ ਆ, ਠੀਕ ਆ। ਆ ਬਾਈ ਬ੍ਰਦਰ ਆ ਤੁਹਾਡਾ ਜੀ?
ਹਾਂਜੀ, ਮੇਰਾ ਭਰਾ।
ਸਕੇ ਬ੍ਰਦਰ ਆ ਜੀ?
ਹਾਂਜੀ, ਹਾਂ।
ਅੱਛਾ, ਅੱਛਾ, ਠੀਕ ਆ। ਬਾਈ ਉਰੀ ਆ?
ਇਹ ਇੱਥੇ ਉਰੀ ਜੀ।
ਠੀਕ ਆ।
ਨਹੀਂ, ਬਹੁਤ ਵਧੀਆ ਪਿਆਰ ਨੇ, ਅੱਜ ਕੱਲ੍ਹ ਕੋਈ ਨਹੀਂ ਭਾਈ ਕਰਦਾ।
ਨਾ ਨਾ, ਬਾਈ ਨੇ ਜਮਾਂ ਹੀ ਮੰਨ ਕੇ ਚੱਲਿਆ ਜਿਹੜੀ 7 ਮਾਡਲ ਟਰੈਕਟਰ ਜਮਾਂ ਹੀ ਭਾਈ ਨੂੰ ਵੀ ਬਹੁਤ ਵਧੀਆ ਰੇਟ 'ਚ ਟਰੈਕਟਰ ਦੇ ਦਿੱਤਾ। ਉਹ ਵੀ ਬਾਈ ਨੇ ਬਹੁਤ ਪੈਸੇ ਲਾਏ ਉਹਦੇ ਟਰੈਕਟਰ ਤੇ।
ਰੂਹ ਨਾਲ ਲਾਇਆ ਪਿਆ।
ਹਾਂ, ਉਹ ਵੀ ਬਾਈ ਨੇ ਲਿਆ ਸੀ। ਹਾਂ, ਮੈਂ ਦਿਖਾਈਆਂ ਸੀ। ਤੇ ਬਾਕੀ ਠੀਕ ਆ ਬਾਈ ਜੀ।
ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਇੰਨੀ ਦੂਰ ਆਏ ਤੁਸੀਂ। ਤੇ ਗੱਲਬਾਤ ਸਾਡੇ ਮੇਰਾ ਬਾਈ ਨਾਲ 2 ਮਹੀਨੇ ਆ।
ਉਹੋ ਜਿਹਾ ਨਿਕਲਿਆ।
ਠੀਕ ਆ ਜੀ।
ਹਾਂਜੀ।
ਬਿਲਕੁਲ ਜੀ ਬਾਈ। ਬਾਈ ਆਹੀ ਕੋਸ਼ਿਸ਼ ਹੁੰਦੀ ਆ ਵੀ ਕੋਈ ਬੰਦਾ ਆ ਕੇ ਨਾਰਾਜ਼ ਨਾ ਹੋਵੇ। ਹਾਂਜੀ।
ਨਹੀਂ, ਨਹੀਂ, ਦਿੰਦਾ ਕੁਛ ਆ। ਪਾਣੀ ਵੀ ਨਹੀਂ ਮਾਰਿਆ ਉਦੋਂ ਦਾ।
ਹਾਂਜੀ, ਹਾਂਜੀ।
ਉੱਕਣ ਹੀ ਖੜਾ ਬਿਲਕੁਲ ਸੁੱਕਾ ਦੇਖ ਲਓ।
ਠੀਕ ਹੈ ਜੀ, ਠੀਕ ਹੈ। ਲਓ ਜਿਹੜੀ
ਦੇਖ ਲਓ ਕਿੱਥੇ ਪਟਿਆਲੇ ਤੇ ਮੈਂ ਲੈ ਕੇ ਆਇਆ।
ਠੀਕ ਹੈ ਜੀ।
ਕੋਈ ਉਹ ਨਹੀਂ ਹੈਗਾ। ਨਾਲ ਰੂਟਾਵੀਟਰ ਪਾ ਕੇ ਲੈ ਕੇ ਆਂਦਾ ਸਣੇ ਟ੍ਰੇਲਰ ਸੱਤ, ਮੈਂ ਡਰਾਂ ਵੀ ਇਹਨੇ ਜਾਣ ਜਾਣੇ ਲਿਆਇਆ ਉੱਥੇ।
ਠੀਕ।
ਹਾਂ।
ਚਲੋ ਬਾਈ, ਬਾਕੀ ਤੁਹਾਨੂੰ ਚਲਾ ਕੇ ਪਤਾ ਲੱਗ ਜਾਣਾ ਆਪੇ, ਹਨਾ ਜੀ। ਠੀਕ ਆ, ਪਾਣੀ ਪੂਣੀ ਡੈਡੀ ਉਹ ਵੀ ਪਾ ਦੇ ਮਾੜਾ, ਤੇਲ ਪਿਆ ਉਹਦੇ 'ਚ। ਉਹ ਤੇਲ ਪਾ ਦੇ ਪੀਪੀ ਇੱਕ ਉੱਦਾਂ ਦਾ ਹੈਗਾ। ਇੱਕ ਬਾਈ ਫਾਰਮ 60 ਆਪਣੇ ਕੋਲ ਖੜਾ 45। ਆ ਵੀ ਟਰੈਕਟਰ ਦੇਖੋ, 2003 ਮਾਡਲ ਹੈ ਬਾਈ। ਟਰੈਕਟਰ ਸਾਫ਼ ਹੈ ਪੂਰਾ ਐਨ। ਠੀਕ ਹੈ ਜੀ। ਤੇ ਜੇ ਕੋਈ ਹੋਇਆ ਮੇਰਾ ਵੀਰ ਚਾਹਵਾਨ ਸੱਜਣ farmtrac 45 ਲੈਣ ਦਾ ਤਾਂ ਦੇਖ ਲਿਓ।
ਨੂੰ ਦੱਸ ਦਿਆਂ ਕਰਾਂਗੇ ਬਹੁਤ।
ਘੈਂਟ ਟਰੈਕਟਰ ਹੈ ਪੂਰਾ ਐਨ।
ਹਾਂਜੀ।
ਠੀਕ ਹੈ ਜੀ। ਸ਼ੋਅ ਸ਼ੂ ਦਾ ਰੰਗ ਦੇਖ ਲਓ ਬਾਈ, ਆਹ ਥੋੜਾ ਥੋੜਾ ਹੋਇਆ ਵਾ।
ਆਹੋ, ਨਹੀਂ, ਇਹ ਤੇ ਚੱਲ ਫੇਰ ਪਈ।
ਉੱਪਰ ਤੇ ਆ ਵੀ ਹੋਇਆ ਵਾ, ਬਾਕੀ ਉਦਾਂ ਸਾਈਡਾਂ ਦਾ ਰੰਗ ਵਧੀਆ ਖੜਾ ਬਾਈ। ਠੀਕ ਹੈ ਜੀ। ਇੰਜਣ ਗੇਅਰ ਦਾ ਫੁੱਲ ਕਾਇਮ ਆ ਟਰੈਕਟਰ ਪੂਰਾ ਐਨ।
ਠੀਕ ਹੈ।
ਲਓ ਜੀ, ਕਰ ਲਓ ਚੈੱਕ। ਡੈਕ ਡੁੱਕ ਲੱਗਿਆ ਹੋਇਆ ਬਾਈ ਟਰੈਕਟਰ ਦੇ ਪਿੱਛੇ ਤੇ, ਮਗਰਾੜ ਮਰੂੜ ਬਹੁਤ ਸਾਫ਼ ਹੈ ਬਾਈ ਟਰੈਕਟਰ ਦੇ। ਠੀਕ ਹੈ ਜੀ। ਓਕੇ ਟਰੈਕਟਰ ਐਨ ਪੂਰਾ, ਕੋਈ ਕੰਮ ਕਾਰ ਨਹੀਂ ਹੋਣੇ ਵਾਲਾ ਟਰੈਕਟਰ ਦਾ। ਠੀਕ ਹੈ ਜੀ। ਜੇ ਕੋਈ ਮੇਰਾ ਵੀਰ ਚਾਹਵਾਨ ਸੱਜਣ ਦੇਖ ਲਿਓ। ਡਿਮਾਂਡ ਹੈਗੀ ਹੈ ਜੀ ਇਹਦੀ 1,90,000 ਰੁਪਏ, ਬਾਕੀ ਦਾ ਆਪਾਂ ਮੌਕੇ ਤੇ ਦੇਵਾਂਗੇ ਜਾਇਜ਼ ਕਰਕੇ, ਜਿਹੜਾ ਵੀ ਵੀਰ ਆਊਗਾ। ਠੀਕ ਹੈ ਜੀ। ਬਾਈ ਆਪਣੇ ਕੋਲ ਆ ਖੜਾ 135, ਇਹਦਾ ਇੰਗਲੈਂਡ ਵਾਲਾ ਬਾਈ। ਇਹਦਾ ਹਜੇ ਆਪਣਾ ਗੱਲਬਾਤ ਆ ਬਾਈ ਕਈ ਵੀਰਾਂ ਨਾਲ ਚੱਲਦੀ ਆ, ਤੇ ਉਦਾਂ ਆਪਣੇ ਕੋਲੇ ਆ ਜੀ ਟਰੈਕਟਰ। 71 72 ਮਾਡਲ ਹੈ ਜੀ ਇਹ। ਠੀਕ ਹੈ, ਟਰੈਕਟਰ ਪੂਰਾ ਵਧੀਆ ਐਨ, ਸੈਲਫ ਸਟਾਰਟ ਹੈ, ਕੋਈ ਕੰਮ ਕੁਮ ਸਾਰਾ ਹੋਇਆ ਵਾ ਟਰੈਕਟਰ ਦਾ। ਠੀਕ ਹੈ ਜੀ। ਲੋ ਜੀ, ਕਰੋ ਚੈੱਕ ਕੰਡੀਸ਼ਨ। ਟਾਇਰ ਚਾਰੇ ਨਵੇਂ ਆ ਬਾਈ, ਜਮਾਂ ਹੀ ਚਾਰੇ ਨਵੇਂ ਟਾਇਰ ਆ। ਜੇ ਕੋਈ ਵੀ ਵੀਰ ਹੋਇਆ ਸ਼ੌਕੀਨ ਤਾਂ ਦੇਖ ਲਿਓ ਆ ਕੇ, ਆਪਣੇ ਕੋਲ ਪਿੰਡੇ ਖੜਾ ਘਰੇ ਟਰੈਕਟਰ।
ਸੁਖਾਨੰਦ ਪਿੰਡ ਆ।
ਠੀਕ ਹੈ ਜੀ।
ਉੱਥੋਂ ਟਰੈਕਟਰ ਮੈਂ ਚਲਾ ਕੇ ਲੱਗਿਆ ਸੀ ਸਕਾਟ, ਇਹ 50 ਉਹ ਚੌਂ ਵਾਲਾ ਸੀ।
ਅੱਛਾ ਜੀ।
ਉਹ ਗਿਆ ਸੀਗਾ 7.5 ਘੰਟੇ ਨੂੰ। ਅੱਛਾ ਜੀ। ਬਾਹਰ ਤੋਂ ਜ਼ਿਆਦਾ।
ਲੋ ਜੀ ਬਾਈ, ਇਹ ਜਿਹੜੇ ਵੀਰ ਨੇ ਲਿਆ ਸੀ ਬਾਈ ਟਰੈਕਟਰ, ਵਧੀਆ ਤਿਆਰ ਕਰਾਇਆ ਵਾ ਸੀਗਾ ਟਰੈਕਟਰ। ਤੇ ਪੈਦਾਨ ਵਗੈਰਾ ਸਾਰਾ ਕੁਝ ਚੀਜ਼ਾਂ, ਸਾਰੀ ਅਸੈਸਰੀ ਬਾਅਦ ਚ ਲੱਗੀ ਹੋਈ ਹੈ ਬਾਈ। ਬੈਟਰੀ ਜਮਾਂ ਹੀ ਨਵੀਂ ਅਮਰੋਨ ਦੀ, ਟਾਇਰ ਵੀ ਸਮਝ ਲਓ ਨਵਿਆਂ ਵਰਗੇ ਹੀ ਆ ਬਾਈ ਚਾਰੇ, JK ਦੇ ਟਾਇਰ ਆ ਪੱਕੇ। ਤੇ ਬਾਈ ਇਹਨਾਂ ਨੇ ਫੋਟੋ ਦੀ ਪਸੰਦ ਕਰਿਆ ਸੀ। ਮਗਰਾੜ ਜਮਾਂ ਹੀ ਨਵੇਂ ਪਏ ਹੋਏ ਆ, ਮੀਟਰ ਮੂਟਰ ਸਾਰੇ ਨਵੇਂ ਆ ਬਾਈ ਟਰੈਕਟਰ ਦੇ। ਠੀਕ ਹੈ ਜੀ। ਰਿਮਾਂ ਦਾ ਰੰਗ ਦੇਖੋ ਕਿਆ ਸੋਹਣਾ। ਪਿੱਛੇ ਦੇ ਵੀ ਲਿੰਕਾਂ, ਆਹ ਚੀਜ਼ਾਂ ਬਾਈ, ਆਹਾ, ਠੀਕ ਹੈ ਜੀ, ਹੁੱਕ ਤੇ ਆ ਵੀ ਬਾਈ 540 ਕਰਾਈ ਹੋਈ ਹੈ। ਠੀਕ ਹੈ ਜੀ। ਮੰਨ ਕੇ ਚਲੋ ਸਾਰੀਆਂ ਚੀਜ਼ਾਂ ਦੇ ਪੈਸੇ ਦੁਬਾਰਾ ਲੱਗੇ ਹੋਏ ਆ। ਜੇ ਆਪਾਂ ਬਾਈ ਇਹਨਾਂ ਚੀਜ਼ਾਂ ਨੂੰ ਦੁਬਾਰਾ ਤਿਆਰ ਕਰਾਉਂਦੇ ਹਾਂ ਤਾਂ ਪੈਸੇ ਆਪਣੇ ਬਹੁਤ ਲੱਗ ਜਾਂਦੇ ਇਹਨਾਂ ਚੀਜ਼ਾਂ ਦੇ। ਠੀਕ ਹੈ ਜੀ, ਆਪਾਂ ਕਹਿ ਦਿੰਦੇ ਉੱਦਾਂ। ਤੇ ਬਾਕੀ ਬਾਈ ਜਿਹੜੀ ਆਪਣੀ ਗੱਡੀ ਸੀ ਉਹ ਵੀ ਹਜੇ ਆਪਣੇ ਕੋਲ ਖੜੀ ਆ। ਤੇ ਕਈ ਸਾਰੇ ਵੀਰ ਆਏ ਦੇਖਣ, ਜ਼ਿਆਦਾਤਰ ਡੀਲਰ ਵੀਰ ਆਏ ਗੱਡੀ ਨੂੰ ਦੇਖਣ। ਤੇ ਆਪਣਾ ਸੌਦਾ ਬਾਈ ਹਜੇ ਤੱਕ ਕਿਸੇ ਨਾਲ ਬਣਿਆ ਨਹੀਂ ਹੈ ਗੱਡੀ ਦਾ। ਚਲੋ ਜਿੱਥੇ ਚੀਜ਼ ਜਾਣੀ ਆ ਉੱਥੇ ਹੀ ਜਾਣੀ ਆ। ਆਪਾਂ ਨੂੰ ਕੋਈ ਐਡੀ ਬਹੁਤੀ ਕਾਹਲੀ ਵੀ ਨਹੀਂ ਵੀ ਆਪਾਂ ਨੇ ਅੱਜੇ ਦੇਣੀ ਹੈ, ਕੱਲ੍ਹ ਨੂੰ ਦੇਣੀ ਆ। ਠੀਕ ਹੈ ਜੀ। ਤੇ ਗੱਡੀ ਆਪਾਂ ਨੇ ਪਹਿਲਾਂ ਦਿਖਾਈ ਹੋਈ ਹੈ ਬਾਈ ਸਾਰੀ A to Z, 22 model ਹੈ ਜੀ। ਠੀਕ ਹੈ ਜੀ। ਕੋਈ ਹੋਇਆ ਵੀਰ ਚਾਹਵਾਨ ਸੱਜਣ ਦੇਖ ਲਿਓ। 54-55 ਹਜ਼ਾਰ ਚੱਲੀ ਵੀ ਓਰੀਜਨਲ। ਲੋ ਜੀ ਬਾਈ, ਦੋਨੇ ਭਰਾ ਨੇ ਬਾਈ ਨੇ ਦੇਖੋ ਹੁਣ ਇਕੱਠੇ ਜਾਣਾ ਇਹਨਾਂ ਨੇ 120-30 ਕਿਲੋਮੀਟਰ ਲੱਗ ਜਾਣੇ ਬਾਈ ਇਹਨਾਂ ਨੂੰ ਆਰਾਮ ਨਾਲ 5-6 ਘੰਟੇ ਜਾਣ ਨੂੰ। ਆਵਾਜ਼ ਸੁਣੋ ਬਾਈ ਟਰੈਕਟਰ ਦੀ ਕਿੰਨੀ ਘੈਂਟ ਆ। ਦਾਣੇ ਗਿਣਦਾ ਟਰੈਕਟਰ, ਸ਼ੌਕੀਨੀ ਵੀ ਪੂਰੀ ਆ ਬਾਈ। ਚੰਗਾ ਬਾਈ, ਸਤਿ ਸ਼੍ਰੀ ਅਕਾਲ। ਆਇਓ ਲੰਘ ਜਾਓ ਇੱਧਰ ਨੂੰ ਜੀ। ਲਓ ਜੀ। ਧੰਨਵਾਦ ਬਾਈ ਬਾਈ ਦਾ। ਬਾਕੀ ਬਾਈ farmtrac ਦੇਖ ਲਿਓ, ਇਹ ਆਪਾਂ ਸੋਮਵਾਰ ਨੂੰ ਲੈ ਕੇ ਜਾਵਾਂਗੇ ਰੋਪੜ ਟਰੈਕਟਰ। ਇੱਕ ਦੋ ਦਿਨ ਟਰੈਕਟਰ ਹਜੇ ਖੜੂ ਘਰੇ, ਕਿਉਂਕਿ ਮੈਨੂੰ ਕੰਮ ਹੈ ਥੋੜ੍ਹਾ ਜਿਹਾ ਬਾਈ, ਖੇਤ ਵਾਹੁਣੇ ਸੀ, ਫਿਰ ਪੈ ਗਿਆ ਮੀਂਹ, ਤਾਂ ਕਰਕੇ ਕੰਮ ਲੇਟ ਹੋ ਗਿਆ। ਤੇ ਟਰੈਕਟਰ ਆਪਾਂ ਦਵਾਂਗੇ ਬਿਲਕੁਲ ਜਾਇਜ਼ ਕਰਕੇ। ਡਿਮਾਂਡ 1.90 ਹੈ ਇਹਦੀ, ਠੀਕ ਹੈ। ਪਿਛਲੇ ਟਾਇਰ ਇੰਨੇ ਵਧੀਆ ਚੱਲਣੇ ਜੋਗੇ ਹੈਗੇ, ਮੂਹਰਲੇ ਟਾਇਰ ਤਾਂ ਜਮਾਂ ਹੀ ਨਵੇਂ ਆ ਬਾਈ। ਟਰੈਕਟਰ ਪੂਰਾ ਸ਼ੌਕੀਨ ਐਨ, ਮਗਰਾੜ ਮਰੂੜ ਡੈਕ ਐਨ, ਗੁਰੂ ਜੀ ਵਾਲੇ ਸਪੀਕਰ ਲੱਗੇ ਹੋਏ ਆ, ਤਿੰਨ ਮਾਡਲ ਹੈ ਜੀ, ਠੀਕ ਹੈ। ਤੇ ਜੇ ਕੋਈ ਹੋਇਆ ਚਾਹਵਾਨ ਵੀਰ ਤਾਂ ਜ਼ਰੂਰ ਕਰਿਓ ਗੌਰ। ਇਹੋ ਜਿਹੇ ਟਰੈਕਟਰ ਬਾਈ ਕਦੇ ਕਦੇ ਹੀ ਆਉਂਦੇ ਆਪਣੇ ਕੋਲ। ਬਾਕੀ ਕਾਰ ਦਾ ਬਾਈ ਕੋਈ ਦੇਖਿਓ ਮੇਰਾ ਵੀਰ ਹੋਇਆ, ਜਾਣੀ ਕਿ ਆਪਾਂ ਨੇ ਉਹ ਬੰਦੇ ਨੂੰ ਗੱਡੀ ਦੇਣੀ ਜਿਹੜਾ ਵੀਰ ਗੱਡੀ ਨਾਮ ਕਰਵਾਵੇ ਜਾ ਕੇ, ਠੀਕ ਹੈ ਜੀ। ਬਾਕੀ ਚਲੋ ਤੇ 5-10 ਦਿਨ, 15 ਦਿਨ ਤੱਕ ਚੀਜ਼ ਤਾਂ ਵਿਕੇ ਜਾਂਦੀ ਆ ਬਾਈ। ਥੋੜ੍ਹਾ ਜਿਹਾ ਡੀਲਰ ਵੀਰ ਆਏ ਆ ਕਈ, ਇੱਕ ਦੋ ਵੀਰ ਹੋਰ ਵੀ ਆਏ ਆ, ਤੇ ਥੋੜ੍ਹਾ ਜਿਹਾ ਰੇਟ ਕਰਕੇ 10-15 ਹਜ਼ਾਰ, 20 ਹਜ਼ਾਰ ਕਰਕੇ ਸੌਦਾ ਰਹਿ ਗਿਆ ਬਾਈ ਗੱਡੀ ਦਾ, ਠੀਕ ਹੈ ਜੀ। ਤੇ 22 ਮਾਡਲ ਹੈ। ਗੱਡੀ 'ਚ ਕੋਈ ਬਾਈ ਉਨੀ ਨਿੱਕੀ ਗੱਲ ਹੋਈ ਤਾਂ ਆਪਣੀ 101% ਗਰੰਟੀ ਆ, ਠੀਕ ਹੈ ਜੀ। ਜਮੀ ਨਵੀਂ ਓ ਗੱਡੀ ਚੱਲੀ ਹੈਗੀ ਆ ਬਾਈ 52, 53, 54 ਹਜ਼ਾਰ ਕਿਲੋਮੀਟਰ, ਠੀਕ ਹੈ ਜੀ। ਤੇ ਬਾਕੀ ਥੱਲੇ ਨੰਬਰ ਦਵਾਂਗੇ, ਉਹਤੇ ਕੰਟੈਕਟ ਕਰ ਲਿਓ। ਡਿਮਾਂਡ 8.25 ਲੱਖ ਰੁਪਈਆ, 8.25। ਬਾਕੀ ਮੌਕੇ ਤੇ ਜਿੰਨਾ ਹੋਇਆ ਵੱਧ ਤੇ ਵੱਧ ਬਾਈ ਮਾਣ ਤਾਣ ਕਰਾਂਗੇ, ਠੀਕ ਹੈ ਜੀ। ਤੇ ਲੋ ਬਾਈ, ਫਾਰਮ 45 ਵੀ ਐਨ ਅੱਜ ਕਰਾਤਾ ਬਾਈ ਓਕੇ, ਧੋ ਧੂਤਾ ਟਰੈਕਟਰ ਵਧੀਆ।
ਬਾਈ ਭਜਾਈ ਬਹੁਤ ਹੈ ਇਹਦੀ ਟਰੈਕਟਰ ਦੀ, ਗੋਲੀ ਹੋ ਜਾਂਦਾ, ਗੋਲੀ ਉਹ ਪਤੰਦਰ। ਇਹ ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਆ ਟਰੈਕਟਰ।
ਬੈਟਰੀ ਚਾਰਜ ਕਰਾਈ ਆ, ਟੱਬ 'ਚ ਪਾਣੀ ਭਰਿਆ ਵਾ ਤਾ।
ਅਸੀਂ ਤਾਂ ਲਾਤੇ ਬਾਈ ਟਰੈਕਟਰ ਆ, 275 ਵੀ ਲਾ ਦਈਏ। ਟਰੈਕਟਰ ਬਾਈ ਸਭ ਪਾਸੇ ਨੂੰ ਓਕੇ ਆ, ਨੰਬਰ ਇਹਦਾ HP ਆ, ਠੀਕ ਆ ਜੀ। ਟਾਇਰ ਮੁਰਲੇ ਨਵੇਂ ਆ, ਪਿਛਲੇ ਟਾਇਰ ਜਮਾਂ ਹੀ ਖਤਮ ਆ। ਸਾਡੇ ਇੱਕ ਦੋ ਟਰੈਕਟਰ ਧੱਕੇ ਸਟਾਰਟੇ ਰਹਿੰਦੇ ਆ ਬਾਈ। ਬੱਸ ਕਰ, ਬੱਸ ਕਰ। ਕਾਹਨੂੰ ਇਹ ਤੇ ਫਿਰ ਲੱਗਿਆ ਮੇਰੀ।
ਤੈਨੂੰ ਮੈਂ ਆਵਾਜ਼ ਸੁਣਾ ਰਿਹਾ ਵੀਰੇ।
ਆਵਾਜ਼ ਠੀਕ ਆ। ਇਹਨੂੰ ਸਲੈਂਸਰ ਬਾਈ ਹੌਰਨ ਵਾਲਾ ਪਿਆ ਵਾ। ਚੀਜ਼ ਦੇਖੋ ਬਾਈ।
ਹਾਈਟ 'ਚ ਵੀ ਲੰਬਾ ਸਲੈਂਸਰ ਹੈ ਨਾ ਇਹ।
ਲੰਬਾ।
ਆਏਂ ਕਰ ਇੱਕ ਮਿੰਟ ਹੈਂ।
ਰੁਕ ਜਾ, ਰੁਕ ਜਾ। ਇੱਥੇ ਨੂੰ ਪਾ। ਇਹ ਤਾਂ ਆਏ ਨਹੀਂ, ਆਏ ਨਹੀਂ, ਇੱਥੇ ਨੂੰ ਪਾ, ਇੱਥੇ ਨੂੰ ਪਾ ਕੇ ਨਾ ਨਟ ਵਿੱਚ ਨੂੰ ਪਾ ਦੇ। ਹਾਂ, ਉਹ ਰੁਕ ਜਾ ਵੀਰੇ, ਤੈਨੂੰ ਕਿਆ ਕਿਆ ਦੱਸੀ ਜਾਵਾਂ, ਛੱਡ। ਇਹ
ਆ ਗਿਆ, ਆ ਗਿਆ ਮਿੱਤਰ, ਆ ਗਿਆ ਮਿੱਤਰ, ਲੱਗ ਗਿਆ ਪਤਾ ਮਿੱਤਰ ਨੂੰ।
ਛੱਡ ਇੱਧਰ, ਇੱਥੇ ਪਾ ਇਹਨੂੰ।
ਇੱਥੇ ਪਾ ਦੇ।
ਪੈਣਾ ਨਹੀਂ ਹੈਗਾ ਤੇਰਾ ਤਾਂ।
ਪਊਗਾ। ਲੈ।
ਕਿਆ ਕਿਆ ਦੱਸੀ ਜਾਈਏ ਤੁਹਾਨੂੰ ਨਿਆਣੇ ਨੂੰ ਹੁਣ। ਬਾਈ ਇਹ ਟਰੈਕਟਰ ਆਪਾਂ ਜਮਾਂ ਜਾਇਜ਼ ਰੇਟ ਤੇ ਦੇਣਾ, 90,000 ਰੁਪਈਆ ਦਾ ਟਰੈਕਟਰ ਮਿਲ ਜੂਗਾ। ਟਰੈਕਟਰ ਵਧੀਆ ਹੈ, ਸਿਰਫ ਟਾਇਰ ਪੈਣੇ ਵਾਲੇ ਆ। ਉੱਦਾਂ ਠੀਕ ਹੈ ਟਰੈਕਟਰ ਚਲਾਏ ਤਾਂ ਕਿਸੇ ਨੇ ਘੱਟ ਕੰਮ ਵਾਸਤੇ ਲੈਣਾ ਹੈ, ਟਰਾਲੀ ਟਰੂਲੀ ਨੂੰ ਮਾੜਾ ਮੋਟਾ ਤਾਂ ਵਧੀਆ ਟਰੈਕਟਰ। ਆਵਾਜ਼ ਸੁਣੋ ਬਾਈ ਟਰੈਕਟਰ ਦੀ। ਬਾਈ ਸ਼ੋਅ ਨੂੰ ਰੰਗ ਵੱਜਿਆ ਹੋਇਆ, ਹਿੱਸੇ ਦਾ ਰੰਗ ਓਰੀਜਨਲ ਆ, ਹਿੱਸਾ ਸਾਰਾ ਓਰੀਜਨਲ ਆ, ਸ਼ੋਅ ਤੇ ਰਿਮ ਤਿਆਰ ਹੋਏ ਹੋਏ ਆ, ਪਹਿਲਾਂ ਦੱਸ ਦਈਏ। ਠੀਕ ਆ ਜੀ। ਟਰੈਕਟਰ ਤੁਹਾਨੂੰ ਆਪਾਂ ਸੈਲਫ ਸਟਾਰਟ ਕਰਕੇ ਦੇਵਾਂਗੇ। ਓਕੇ ਜੀ। ਤੇ ਬਾਕੀ ਬਾਈ ਅੱਜ ਸਾਲੇ ਜੌਂਡੀਅਰ ਵਾਲਿਆਂ ਨੇ ਵੀ ਸੌਦੇ ਕਰਤੇ ਦੋ ਤਿੰਨ। ਬਾਕੀ ਇਹਦੇ ਟਰੈਕਟਰ ਆ ਨਹੀਂ ਰਹੇ ਸਟਾਕ 'ਚ, ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ। ਤੇ ਬਾਕੀ ਠੀਕ ਆ ਬਾਬੇ, ਅੱਜ ਦੇ ਬਲੌਗ 'ਚ ਇੰਨਾ ਹੀ। ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ ਬਾਈ। ਵਧੀਆ ਟਰੈਕਟਰ ਹੋਵੇ ਜਿਹੜਾ ਲੈਣਾ, ਆਪਾਂ ਲੈਣਾ ਵੀ ਵਧੀਆ, ਵੇਚਣਾ ਵੀ ਵਧੀਆ ਹੀ। ਚਲੋ ਜਿਹੜਾ ਵਿੱਚ ਕੱਟਣਾ ਉਹ ਗੱਲ ਅਲੱਗ ਆ, ਪਰ ਜਿਹੜਾ ਆਪਾਂ ਲੈਣਾ ਸਿੱਧਾ ਉਹ ਆਪਣੀ ਕੋਸ਼ਿਸ਼ ਹੁੰਦੀ ਵੀ ਆਪਾਂ ਵਧੀਆ ਟਰੈਕਟਰ ਲਈਏ। ਠੀਕ ਹੈ ਜੀ।